ਜ਼ਿਲ੍ਹਾ ਗੁਰਦਾਸਪੁਰ ਦੇ ਹਲਕਾ ਸ਼੍ਰੀ ਹਰਗੋਬਿੰਦਪੁਰ ਦੇ ਕਸਬਾ ਘੁਮਾਣ 'ਚ ਸਾਡੀ ਟੀਮ ਪਹੁੰਚੀ ਹੈ, ਜਿੱਥੇ ਵਿਰੋਧੀ ਧਿਰ ਦੇ ਨੇਤਾ, ਜੋ ਪੰਜਾਬ ਵਿਰੋਧੀ ਧਿਰ ਦੇ ਨੇਤਾ ਹਨ, ਸਰਦਾਰ ਪ੍ਰਤਾਪ ਸਿੰਘ ਬਾਜਵਾ ਇੱਥੇ ਪਹੁੰਚੇ ਸਨ। ਵੋਟ ਚੋਰ ਗੱਦੀ ਛੋੜ ਜਿਹੜਾ ਮੁੱਦਾ ਰਾਹੁਲ ਗਾਂਧੀ ਵੱਲੋਂ ਚੁੱਕਿਆ ਗਿਆ ਸੀ ਔਰ ਪੂਰੇ ਦੇਸ਼ ਦੇ ਅੰਦਰ ਲੋਕ ਇਸ ਦੇ ਵਿੱਚ ਲਾਮਬੰਦ ਹੋ ਰਹੇ ਹਨ, ਇਸ ਮੁੱਦੇ ਨੂੰ ਜ਼ੋਰ ਸ਼ੋਰ ਨਾਲ ਇੱਥੇ ਵੀ ਚੁੱਕਿਆ ਗਿਆ। ਲੋਕਾਂ ਕੋਲ ਦਸਤਖਤ ਕਰਵਾਏ ਗਏ ਬਕਾਇਦਾ। ਔਰ ਇੱਥੇ ਖਾਸ ਗੱਲ ਵੇਖਣ ਵਾਸਤੇ ਮਿਲੀ ਕਿ ਰਿਟਾਇਰਡ ਪ੍ਰਿੰਸੀਪਲ ਸਰਦਾਰ ਸੁਲੱਖਣ ਸਿੰਘ, ਜਿਹਦੇ ਅਗਵਾਈ 'ਚ ਇੱਕ ਮੀਟਿੰਗ ਕਰਵਾਈ ਗਈ ਸੀ, ਜਿਸ ਮੀਟਿੰਗ ਨੇ ਵੱਡੀ ਰੈਲੀ ਦਾ ਰੂਪ ਧਾਰਨ ਕਰ ਲਿਆ। ਕੈਮਰਾ ਉਹ ਸਾਰੀਆਂ ਤਸਵੀਰਾਂ ਵਿਖਾਏਗਾ। ਇਸ ਹਲਕੇ ਦੇ ਲੋਕ ਇੱਕ ਸੁਰ ਦੇ ਵਿੱਚ ਸਰਦਾਰ ਸੁਲੱਖਣ ਸਿੰਘ ਜੀ ਨੂੰ ਚਾਹੁੰਦੇ ਹਨ ਕਿ ਅਗਲਾ ਐਮਐਲਏ ਇਸ ਹਲਕੇ ਦਾ ਉਹ ਹੋਵੇ। ਉਹਨਾਂ ਨੇ ਬਕਾਇਦਾ ਪ੍ਰਤਾਪ ਸਿੰਘ ਬਾਜਵਾ ਨੂੰ ਸਿਫਾਰਿਸ਼ ਵੀ ਕੀਤੀ, ਅਪੀਲ ਵੀ ਕੀਤੀ ਕਿ ਇਦਾਂ ਦੇ ਹੀ ਇਮਾਨਦਾਰ ਲੋਕ ਜਿਹੜੇ ਆ ਉਹ ਵਿਧਾਨ ਸਭਾ 'ਚ ਆਉਣੇ ਚਾਹੀਦੇ ਹਨ ਤਾਂ ਕਿ ਹਲਕੇ ਦਾ ਵਿਕਾਸ ਹੋਵੇ। ਇਸ ਮੌਕੇ ਸਰਦਾਰ ਪ੍ਰਤਾਪ ਸਿੰਘ ਬਾਜਵਾ ਨੇ ਵਿਰੋਧੀਆਂ ਨੂੰ ਘੇਰਿਆ, ਖਾਸ ਕਰਕੇ ਅ, ਪ੍ਰਧਾਨ ਮੰਤਰੀ ਮੋਦੀ, ਉਹਨਾਂ ਦੀ ਪੂਰੀ ਟੀਮ, ਕੇਂਦਰ ਸਰਕਾਰ ਨੂੰ ਘੇਰਿਆ ਵੋਟ ਚੋਰ ਦੇ ਮੁੱਦੇ ਨੂੰ ਲੈ ਕੇ ਔਰ ਪੰਜਾਬ ਸਰਕਾਰ ਨੂੰ ਘੇਰਿਆ, ਜੋ ਕਾਨੂੰਨ ਦੀ ਵਿਵਸਥਾ ਵਿਗੜੀ ਹੈ, ਜੋ ਗੈਂਗਸਟਰਵਾਦ ਵਧਿਆ ਹੈ, ਜੋ ਹਾਲਾਤ ਬਣੇ ਹਨ, ਉਸ ਨੂੰ ਲੈ ਕੇ ਉਹਨਾਂ ਪੰਜਾਬ ਸਰਕਾਰ ਨੂੰ ਵੀ ਘੇਰਿਆ। ਕੀ ਕੁਝ ਕਿਹਾ, ਸੁਣਦੇ ਆ ਉਹਨਾਂ ਦੀ ਜ਼ਬਾਨੀ। ਵੇਖਦੇ ਰਹੋ ਚੈਨਲ The R N News.
ਇਹ ਮੁਹਿੰਮ ਸਾਰੇ ਹਿੰਦੁਸਤਾਨ ਚੱਲ ਰਹੀ ਹੈ। ਮੋਦੀ ਸਾਹਿਬ ਦੀ ਸਰਕਾਰ ਇਸ ਟਾਈਮ ਹੇਰਾਫੇਰੀ ਤੇ ਚੋਰੀ ਨਾਲ ਬਣੀ ਹੈ। ਜੇ ਚੋਰੀ ਵੋਟਾਂ ਦੀ ਇਲੈਕਸ਼ਨ ਕਮਿਸ਼ਨ ਦੀ ਮਦਦ ਨਾਲ ਨਾ ਹੁੰਦੀ ਤੇ ਇੱਕ ਸੌ ਸੱਠ ਸੀਟਾਂ ਨਹੀਂ ਸੀ ਟੱਪਦੇ। ਅੱਸੀ ਸੀਟਾਂ ਇਹਨਾਂ ਨੇ ਚੋਰੀ ਨਾਲ ਤੇ ਠੱਗੀ ਠੋਰੀ ਨਾਲ ਲਈਆਂ ਨੇ। ਅੱਜ ਵੀ ਰਾਜ ਕਰਨ ਵਾਸਤੇ ਮੋਦੀ ਸਾਹਿਬ ਨੂੰ ਦੋ ਸੌ ਬਹੱਤਰ ਐਮਪੀ ਦੀਆਂ ਸੀਟਾਂ ਚਾਹੀਦੀਆਂ ਸੀ, ਦੋ ਸੌ ਚਾਲੀ। ਇਹ ਬੱਤੀ ਸੀਟਾਂ ਇਹਨਾਂ ਨੂੰ ਜਿਹੜੇ ਨਾਇਡੂ ਸਾਹਿਬ ਨੇ ਚੀਫ ਮਿਨਿਸਟਰ ਆਂਧਰਾ ਤੇ ਜਿਹੜੇ ਨਿਤੀਸ਼ ਕੁਮਾਰ ਨੇ ਜ- ਅ, ਅ, ਜਨਤਾ ਦਲ ਬਿਹਾਰ ਵਾਲੇ, ਉਹਨਾਂ ਨੇ ਆਪਣੇ ਐਮਪੀ ਦਿੱਤੇ। ਤੋ ਇਸ ਗੱਲ ਕਾਰਨ ਲੋਕਾਂ ਦਾ ਹੱਕ ਮਾਰਿਆ ਜਾ ਰਿਹਾ, ਸਾਡੀ ਕਨਸਟੀਟਿਊਸ਼ਨ ਕਮਜ਼ੋਰ ਕੀਤੀ ਜਾ ਰਹੀ ਹੈ। ਸਾਡੇ ਗਰੀਬ ਵਰਗ ਨੂੰ ਤੇ ਘੱਟ ਗਿਣਤੀਆਂ ਤੇ ਹਰ ਰੋਜ਼ ਵੱਡੇ ਪੈਮਾਨੇ ਤੇ ਰੋਜ਼ ਅਟੈਕ ਹੋ ਰਿਹਾ। ਤੁਸੀਂ ਅੱਜ ਤੋਂ ਤਿੰਨ ਦਿਨ ਪਹਿਲੇ ਵੇਖਿਆ, ਇੱਕ ਏਡੀਜੀਪੀ ਰੈਂਕ ਦਾ ਪੁਲਿਸ ਅਫਸਰ ਹਰਿਆਣੇ ਦਾ, ਜਿਹੜਾ ਬਾਲਮੀਕ ਸਮਾਜ ਨਾਲ ਤਾਲੁਕ ਰੱਖਦਾ ਸੀ, ਉਹਨੂੰ ਮਜਬੂਰ ਕਰ ਦਿੱਤਾ ਖੁਦਕਸ਼ੀ ਕਰਨ ਵਾਸਤੇ। ਜੇ ਐਡੀਸ਼ਨਲ ਡਾਇਰੈਕਟਰ ਜਨਰਲ ਪੁਲਿਸ ਖੁਦਕਸ਼ੀ ਕਰ ਸਕਦਾ, ਮਜਬੂਰ ਹੋ ਸਕਦਾ, ਉਹਨੂੰ ਜਸਟਿਸ ਨਹੀਂ ਮਿਲਦੀ, ਤੇ ਇਸ ਇਸ ਸਾਡੇ ਮਹਾਨ ਦੇਸ਼ ਦੇ ਵਿੱਚ ਜਸਟਿਸ ਕਿਹਨੂੰ ਮਿਲੇਗੀ? ਤੁਸੀਂ ਸੋਚ ਸਕਦੇ ਹੋ ਕਿਸੇ ਸਧਾਰਨ ਹਿੰਦੁਸਤਾਨੀ ਨੂੰ ਜਸਟਿਸ ਮਿਲ ਸਕਦੀ? ਇਸ ਤੋਂ ਪਹਿਲੇ ਤਕਰੀਬਨ ਦਸ ਦਿਨ ਪਹਿਲੇ ਇੱਕ ਵਕੀਲ ਨੇ Honourable Chief Justice Supreme Court ਤੇ ਜੁੱਤਾ ਸੁੱਟਿਆ ਸੁਪਰੀਮ ਕੋਰਟ 'ਚ, ਉਹ ਵੀ ਦਲਿਤ ਭਾਈਚਾਰਾ ਹੈ। ਕਈ ਦਲਿਤ ਪਿਛਲੇ ਤੁਸੀਂ ਵੇਖਿਆ ਰਾਏਬਰੇਲੀ ਦੇ ਵਿੱਚ ਇੱਕ ਦਲਿਤ ਭਰਾ ਸੀ, ਉਹਨੂੰ ਇਸ ਗੱਲ ਦੇ ਵਿੱਚ ਕਿ ਲੋਕਾਂ ਨੂੰ ਇਹ ਲੱਗਾ ਸ਼ਾਇਦ ਇੱਕ ਦੇ ਦੇ ਘਰ ਚੋਰੀ ਕਰਨ ਚੱਲਿਆ, ਕੁੱਟ-ਕੁੱਟ ਕੇ ਹੀ ਮਾਰ ਦਿੱਤਾ। ਤਾਂ ਸਮਰੀ ਕੋਰਟਸ ਅਲਾਉ ਨਹੀਂ ਕੀਤੀਆਂ ਜਾਂਦੀਆਂ। ਪੰਜਾਬ ਦੇ ਨਾਲ ਜਿਹੜਾ ਧੱਕਾ ਹੋ ਰਿਹਾ ਤੁਸੀਂ ਰੋਜ਼ ਵੇਖ ਰਹੇ ਹੋ। ਸਾਡਾ ਇੰਟਰਨੈਸ਼ਨਲ ਬਾਰਡਰ ਬੰਦ ਕੀਤਾ। ਦੂਜੇ ਪਾਸੇ ਗੁਜਰਾਤ ਦੇ ਬੰਦਰਗਾਹਾਂ ਸਾਰੀਆਂ ਨਵੀਂ ਤੋਂ ਨਵੀਂ ਬੰਦਰਗਾਹ ਬੰਦ।
ਮਹਾਰਾਸ਼ਟਰ 'ਚ ਨਵੀਂ ਤੋਂ ਨਵੀਆਂ ਬੰਦਰਗਾਹਾਂ ਬੰਬਈ 'ਚ ਬਣ ਰਹੀਆਂ, ਸਾਰੇ ਸਾਊਥ ਇੰਡੀਆ 'ਚ ਬੰਦਰਗਾਹਾਂ ਬਣ ਰਹੀਆਂ। ਸਾਡੇ ਏਅਰਪੋਰਟ ਤੇ ਇੰਟਰਨੈਸ਼ਨਲ ਫਲਾਈਟਾਂ ਅੰਮ੍ਰਿਤਸਰ ਸਾਹਿਬ ਨਹੀਂ ਆਉਣ ਦਿੰਦੇ, ਚੰਡੀਗੜ੍ਹ ਨਹੀਂ ਆਉਣ ਦਿੰਦੇ। ਸਾਡੇ ਨੈਸ਼ਨਲ ਏਅਰਪੋਰਟ ਨੇ ਪਠਾਨਕੋਟ, ਆਦਮਪੁਰ, ਹਲਵਾਰੇ ਦੇ ਵਿੱਚ, ਬਠਿੰਡੇ ਦੇ ਵਿੱਚ, ਉੱਥੇ ਫਲਾਈਟਾਂ ਨਹੀਂ ਚੱਲਣ ਦੇ ਰਹੇ। ਪੰਜਾਬ ਨੂੰ ਹਰ ਪਾਸਿਓਂ ਲਤਾੜਿਆ ਜਾ ਰਿਹਾ। ਉਹ ਗੱਲ ਹੈ, ਜਿੰਨੇ ਗੈਂਗਸਟਰ ਨੇ ਇਹ ਜੇਲ੍ਹਾਂ ਕਿੰਨਾ ਚ ਨੇ, ਥੋੜਾ ਜਿਹਾ ਹਿਸਾਬ ਲਾ ਕੇ ਘਰ ਬੈਠ ਕੇ ਵੇਖੋ। ਸਾਰਿਆਂ ਨਾਲੋਂ ਵੱਡਾ ਜਿਹੜਾ ਗੈਂਗਸਟਰ ਹੈ ਉਹ ਗੁਜਰਾਤ ਦੀ ਜੇਲ੍ਹ ਵਿੱਚ। ਇਹਨਾਂ ਨੇ ਕਾਨੂੰਨ ਇਹੋ ਜਿਹਾ ਬਣਵਾਤਾ, ਆਨਰੇਬਲ ਸੁਪਰੀਮ ਕੋਰਟ ਦੇ ਵਿੱਚੋਂ ਪਾਬੰਦੀ ਕਰਾਤੀ ਕਿ ਇਹਨੂੰ ਕੋਈ ਵੀ ਸੂਬੇ ਦੀ ਪੁਲਿਸ ਲੈ ਕੇ ਨਹੀਂ ਆ ਸਕਦੀ। ਜੇ ਕਿਸੇ ਨੇ ਕੋਈ ਗੱਲ ਕਰਨੀ ਹੈ ਤੇ ਇਹਦੀ ਵੀਡੀਓ ਜਿਹੜਾ ਹੈ ਵੀਡੀਓ ਦੇ ਜ਼ਰੀਏ ਇਕੱਲਾ ਵੀਡੀਓ ਕਾਲ ਹੀ ਕਰ ਸਕਦੇ ਹੋ, ਇਨਵੈਸਟੀਗੇਸ਼ਨ ਨਹੀਂ ਹੋ ਸਕਦੀ। ਆ ਜੋ ਕੁਝ ਪੰਜਾਬ 'ਚ ਕਿਲਿੰਗਸ ਹੋ ਰਹੀਆਂ ਨੇ, ਜੇ ਸੂਬੇ ਦੀ ਸਰਕਾਰ ਤੇ ਸੈਂਟਰ ਦੀ ਸਰਕਾਰ ਸਹੀ ਮਾਇਨੇ ਸੀਰੀਅਸ ਹੋਏ, ਇਹ ਦੋ ਦਿਨ ਨਹੀਂ ਕੰਮ ਚੱਲ ਸਕਦਾ ਜੀ। ਸੋ ਇਹ ਮਿਲੀ ਭੁਗਤ ਦੇ ਨਾਲ ਪੰਜਾਬ ਦੇ ਵਿੱਚ ਵਾਤਾਵਰਨ ਖਰਾਬ ਕਰੋ, ਫਿਰ ਇਲੈਕਸ਼ਨਾਂ ਤੋਂ ਪੰਜ ਛੇ ਮਹੀਨੇ ਪਹਿਲੇ ਕਹੋ ਜੀ ਵਾਤਾਵਰਨ ਖਰਾਬ ਹੋ ਗਿਆ, ਉਹਨੂੰ ਗਵਰਨਰ ਦਾ ਰਾਜ ਲਾ ਦਈਏ ਆਪਾਂ ਜੀ। ਇਹ ਕਰਕੇ ਇਨਡਾਇਰੈਕਟਲੀ ਬੀਜੇਪੀ ਇੱਥੇ ਰਾਜ ਕਰਨਾ ਚਾਹੁੰਦੀ ਹੈ। ਇਹ ਸੂਬਾ ਜਿਹੜਾ ਮੈਜੋਰਿਟੀ ਸਿੱਖ ਸੂਬਾ ਹੈ, ਇੱਥੇ ਬਹੁਤ ਵੱਡੇ ਪੈਮਾਨੇ ਤੇ ਹੋਰ ਮਿਨੋਰਿਟੀ ਤੇ ਦਲਿਤ ਭਾਈਚਾਰਾ ਰਹਿੰਦਾ। ਬੀਜੇਪੀ ਦੀ ਦਾਲ ਗਲ ਨਹੀਂ ਰਹੀ। ਇਨਡਾਇਰੈਕਟਲੀ ਇਹ ਪੰਜਾਬ ਤੇ ਜਿਹੜਾ ਆਕਰਮਣ ਨੇ, ਇਹ ਇਨਡਾਇਰੈਕਟ ਅਟੈਕ ਪੰਜਾਬ ਤੇ ਹੋ ਰਿਹਾ। ਉਹ ਜੋ ਕਹਿੰਦਾ ਉਹਦੀ ਗੱਲ ਸੁਣੋ, ਉਹ ਤੇ ਆਪ ਨਹੀਂ ਜਿੱਤਿਆ, ਉਹ ਤੇ ਆਪ ਨਹੀਂ ਜਿੱਤਿਆ ਇਕੱਲੇ ਲੜ ਕੇ, ਤੇ ਤੁਸੀਂ ਬਾਕੀ ਛੱਡੋ ਰਵਨੀਤ ਬਿੱਟੂ ਦੀ। ਇਹ ਆਪਾਂ ਪੰਜਾਬ ਦੀ ਗੱਲ ਕਰੀਏ, ਇਹਨਾਂ ਦੀ ਗੱਲ ਹੀ ਨਾ ਕਰੀਏ। ਇਹ ਤੇ ਸਰਕਾਰੀ ਲੋਕ ਨੇ, ਸਰਕਾਰੀ ਲੋਕਾਂ ਨੇ ਸਰਕਾਰੀ ਗੱਲਾਂ ਕਰਨੀਆਂ।
ਦੇਖੋ ਜੀ, ਅਸੀਂ ਤੇ ਮਿਹਨਤ ਕਰ ਰਹੇ ਹਾਂ, ਇਸੇ ਕੰਮ ਕਰਕੇ ਕਰ ਰਹੇ ਹਾਂ। ਅ, ਅਸੀਂ ਸੀਟ ਲੈਣੀ ਹੈ ਜੀ, ਠੀਕ ਹੈ। ਅਸੀਂ ਲੋਕਾਂ ਦੇ ਘਰ ਘਰ ਜਾ ਕੇ ਲੋਕਾਂ ਨੂੰ ਕਨਵਿੰਸ ਕਰਾ ਰਹੇ ਹਾਂ ਤੇ ਚੰਗੀ ਸ਼ਖਸੀਅਤ ਨਾਲ ਜੁੜੋ, ਅਸੀਂ ਅ, ਪੰਜਾਬ ਨੂੰ ਖੁਸ਼ਹਾਲ ਬਣਾਈਏ। ਜੇ ਚੰਗੀ ਨੇ- ਅ, ਆਏਗੀ ਲੀਡਰਸ਼ਿਪ ਤੇ ਪੰਜਾਬ ਦਾ ਉਥਾਨ ਹੋਵੇਗਾ, ਵਧੀਆ ਅ, ਸਿਰਜਿਆ ਜਾਵੇਗਾ। ਮਾੜੀ ਆਵੇਗੀ ਤੇ ਹੁਣ ਤੁਸੀਂ ਤੇ ਤੁਹਾਡੇ ਸਾਹਮਣੇ ਹੀ ਆ ਹੁਣ ਆਮ ਅ, ਆਮ ਦੀ ਆ- ਆਮ ਆਦਮੀ ਦੀ ਸਰਕਾਰ ਜਿਹੜੀ ਹੈ ਕਿਵੇਂ ਚੱਲ ਰਿਹਾ ਹੈ। ਜੀ ਅੱਜ ਕੋਈ ਮਨੁੱਖ ਵੀ ਸੁਰੱਖਿਅਤ ਨਹੀਂ ਜੀ ਹੈ। ਜਿਹੜਾ ਘਰੋਂ ਚਲੇ ਜਾਂਦਾ ਨਾ, ਉਹ ਕੋਈ ਸੁਰੱਖਿਅਤ ਨਹੀਂ ਹੈ, ਉਹਨੂੰ ਪਤਾ ਨਹੀਂ ਮੈਂ ਘਰ ਵਾਪਸ ਆਉਣਾ ਕਿ ਨਹੀਂ ਆਉਣਾ। ਇਹ ਇਹਦੇ ਵਿੱਚ ਸਾਡੇ ਪੁਲਿਸ ਥਾਣੇ ਵਿਹਲੇ ਪਏ ਨੇ, ਉਹਨਾਂ ਕੋਲ ਪੁਲਿਸ ਹੀ ਨਹੀਂ ਹੈ, ਪਰਚਾ ਕਰਨ ਲਈ ਮ, ਕੋਈ ਬੰਦਾ ਨਹੀਂ ਹੈ ਉੱਥੇ, ਤੇ ਨਾ ਹੀ ਇਹਨਾਂ ਨੇ ਕੋਈ ਸਰਕਾਰ ਨੇ ਆ ਕੇ ਭਰਤੀ ਕੀਤੀ ਹੈ। ਇੱਥੇ ਤੇ ਦਸ ਹਜ਼ਾਰ ਬੰਦਾ ਜਿਹੜਾ ਸੀ, ਇਹਨਾਂ ਨੂੰ ਤੁਰੰਤ ਅ, ਭਰਤੀ ਕਰਨਾ ਚਾਹੀਦਾ ਸੀ ਪੁਲਿਸ ਵਾਸਤੇ। ਹੁਣ ਥਾਣੇ 'ਚ ਪੰਜ ਪੰਜ ਸੱਤ ਸੱਤ ਬੰਦੇ ਤੇ ਹੁੰਦੇ ਹੋਰ, ਤੇ ਕਾਨੂੰਨ ਵਿਵਸਥਾ ਕਿੱਥੋਂ ਆਵੇਗੀ? ਲੋਕ ਤੇ ਵੇਖੋ ਜੀ, ਲੋਕ ਚਾਹ ਰਹੇ ਨੇ ਕਿ ਟਿਕਟ ਤੁਹਾਨੂੰ ਮਿਲੇ ਤੇ ਸਾਨੂੰ ਵਧੀਆ ਅ, ਕੋਈ ਨੇਤਾ ਮਿਲੇ ਤੇ ਸਾਡੇ ਕੰਮ ਕਰੇ ਜੀ। ਆ ਮੈਂ ਅ, ਪਿੰਡਾਂ 'ਚ ਵਿਚਰ ਰਿਹਾ, ਕੋਈ ਸੜਕ ਨਹੀਂ ਗੀ ਬਣੀ ਹੋਈ, ਸਾਰੀਆਂ ਸੜਕਾਂ ਟੁੱਟੀਆਂ ਪਈਆਂ ਨੇ। ਠੀਕ, ਇਹ ਐਮਐਲਏ ਦੀਆਂ ਡਿਊਟੀਆਂ ਹੀ ਇਹ ਨੇ ਕਿ ਉਹ ਲੋਕਾਂ ਦੀ ਜਿਹੜੀ ਪਬਲਿਕਲੀ ਡਿਮਾਂਡ ਆ, ਉਹਨਾਂ ਨੂੰ ਪੂਰੀਆਂ ਕਰੇ। ਸੜਕਾਂ ਨਹੀਂ ਹੈਗੀਆਂ, ਸਕੂਲਾਂ 'ਚ ਸਟਾਫ ਨਹੀਂ ਹੈਗਾ, ਪੜ੍ਹਾਈ ਨਹੀਂ ਹੈਗੀ, ਕ- ਹਸਪਤਾਲਾਂ 'ਚ ਡਾਕਟਰ ਨਹੀਂ ਹੈਗੇ। ਠੀਕ ਨਾ? ਇਹ ਇਹ ਪ੍ਰਸ਼ਾਸਨ, ਗਵਰਨਮੈਂਟ ਦਾ ਕੰਮ ਹੈ ਇਹ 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 ਸਾਡੀਆਂ ਲੋੜਾਂ ਨੂੰ ਪੂਰਾ ਕਰੇ।